ਸਨੈਚਿੰਗ ਦਾ ਮਾਮਲਾ ਹੋਇਆ ਟਰੇਸ। ਬੀਤੇ ਦਿਨੀ ਥਾਣਾ ਸਿਵਲ ਲਾਈਨ ਦੇ ਅਧੀਨ ਆਉਂਦੇ ਇਲਾਕਾ ਲਾਰੈਂਸ ਰੋਡ ਵਿਖੇ ਇੱਕ ਔਰਤ ਪਾਸੋਂ ਦੋ ਨੌਜਵਾਨਾਂ ਨੇ ਪਰਸ ਖੋਹਿਆ ਅਤੇ ਫਰਾਰ ਹੋ ਗਏ। ਪੁਲਿਸ ਨੇ ਤੁਰੰਤ ਹਰਕਤ ਵਿੱਚ ਆ ਦੋਨਾਂ ਝਪਟਮਾਰਾਂ ਨੂੰ ਕੀਤਾ ਕਾਬੂ। ਫੜੇ ਗਏ ਮੁਲਜ਼ਮਾਂ ਦੀ ਪਹਿਚਾਣ ਪਰਮਪ੍ਰੀਤ ਸਿੰਘ ਅਤੇ ਪ੍ਰਿੰਸ ਵਜੋਂ ਹੋਈ। ਦੋਨੋਂ ਸੁਲਤਾਨਵਿੰਡ ਨਿਵਾਸੀ ਨਿਕਲੇ ਅਤੇ ਪੁੱਛਗਿੱਛ ਜਾਰੀ। ਉਕਤ ਜਾਣਕਾਰੀ ਏਡੀਸੀਪੀ ਸਿਟੀ ਟੂ ਦੇ ਸਿਰਵਨੀਲਾ ਨੇ ਦਿੱਤੀ। AV Punjab News ਦੀ ਖਾਸ ਰਿਪੋਰਟ।
ਨੌਂ ਫਰਵਰੀ ਦੋ ਹਜ਼ਾਰ ਛੱਬੀ ਨੂੰ ਲਾਰੈਂਸ ਰੋਡ ਦੇ ਨੇੜੇ ਇੱਕ ਦੁਕਾਨ ਹੈਗਾ ਕਾਨਾ ਸਵੀਟਸ, ਅ, ਇਹਦੇ ਲਾਗੇ ਅ, ਇੱਕ ਸਨੈਚਿੰਗ ਦੀ ਇਨਸੀਡੈਂਟ ਹੋਇਆ ਸੀ, ਅ, ਜਿਸ ਦੇ ਵਿੱਚ ਦੋ ਨੌਜਵਾਨ ਮੁੰਡੇ ਨੇ ਇੱਕ ਮੋਟਰਸਾਈਕਲ ਦੇ ਉੱਤੇ ਆ ਕੇ ਇੱਕ ਲੇਡੀਜ਼ ਦੀ ਪਰਸ ਖੋ ਕੇ ਮੌਕੇ ਤੋਂ ਫਰਾਰ ਹੋ ਗਿਆ ਸੀ। ਸਾਡਾ ਪੁਲਿਸ ਪਾਰਟੀ ਤੁਰੰਤ ਮੌਕੇ ਤੇ ਪਹੁੰਚ ਕੇ ਐਫ ਆਈ ਆਰ ਨੰਬਰ ਅਠਾਰਾਂ ਅੰਡਰ ਸੈਕਸ਼ਨ ਤਿੰਨ ਸੌ ਚਾਰ ਦੋ ਅਤੇ ਤਿੰਨ ਪੰਜ ਬੀਐਨਐਸ ਦੇ ਤਹਿਤ ਪਰਚਾ ਦਰਜ ਕਰਕੇ ਇਮੀਡੀਏਟਲੀ ਪੁਲਿਸ ਪਾਰਟੀ ਨੂੰ ਮੈਨਹੰਟ ਵਾਸਤੇ ਅ, ਲਾਇਆ ਗਿਆ ਸੀ। ਅ, ਮੈਂ ਇਸ ਬਰੀਫਿੰਗ ਰਾਹੀਂ ਇਹ ਦੱਸਣਾ ਚਾਹਾਂਗਾ ਕਿ ਮਿਤੀ ਤੇਰਾਂ ਦੋ ਛੱਬੀ ਨੂੰ ਜਿਹੜਾ ਦੋ ਨੌ ਨੌਜਵਾਨ ਮੁੰਡੇ ਸੀਗੇ, ਇਹਨਾਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਹੈ। ਇਹਨਾਂ ਦਾ ਨਾਂ ਹੈ ਪਰਮਪ੍ਰੀਤ ਸਿੰਘ, ਇਹ ਸੁਲਤਾਨ ਵਿੰਡ ਪਿੰਡ ਦਾ ਰਹਿਣ ਵਾਲਾ ਹੈ। ਦੂਜੇ ਮੁੰਡੇ ਦਾ ਨਾਂ ਹੈ ਪ੍ਰਿੰਸ, ਇਹ ਵੀ ਸੁਲਤਾਨ ਪਿੰਡ ਰੋਡ ਦਾ ਆਜ਼ਾਦ ਨਗਰ ਦਾ ਆਜ਼ਾਦ ਨਗਰ ਦਾ ਰਹਿਣ ਵਾਲਾ ਹੈ।